ਗੂੰਜਦੀਆਂ ਨੇ। ਮਾਈਨਿੰਗ ਵੱਡਾ ਕਾਰਨ ਆ ਤੇ ਮਾਈਨਿੰਗ ਨੂੰ ਲੈ ਕੇ ਸਾਰਾ ਸਿਸਟਮ ਪੰਜਾਬ ਦਾ ਚੁੱਪ ਆ, ਸਾਰੇ ਸੁਸਰੀ ਵਾਂਗੂ ਸੌਂ ਗਏ, ਪਰ ਜਿਹੜੇ ਬੋਲ ਰਹੇ ਆ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਹਾਨੂੰ ਦੇਖਾਂਗੇ। ਮਾਈਨਿੰਗ ਨੂੰ ਲੈ ਕੇ ਗੱਲਬਾਤ ਕਰਾਂਗੇ, ਹੜ੍ਹਾਂ ਨੂੰ ਲੈ ਕੇ ਗੱਲਬਾਤ ਕਰਾਂਗੇ, ਬੰਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ ਤੇ ਸਭ ਤੋਂ ਵੱਡੀ ਗੱਲਬਾਤ ਕਰਾਂਗੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ। ਸਾਡੇ ਨਾਲ ਖੁਸ਼ਿੰਦਰ ਸਿੰਘ ਨੇ, ਇਹ ਲਗਾਤਾਰ ਚਮਕੌਰ ਸਾਹਿਬ ਬੰਨ੍ਹ ਦੇ ਉੱਤੇ ਡਟੇ ਹੋਏ ਨੇ ਤੇ ਅੱਗੇ ਵੀ ਫੈਕਟਰੀਆਂ ਦਾ ਮਾਮਲਾ ਹੋਵੇ, ਪੰਜਾਬ ਦੇ ਵਿੱਚ ਗੈਰ ਕਾਨੂੰਨੀ ਜਿੰਨੇ ਕੰਮ ਹੁੰਦੇ ਆ ਉਸ ਨੂੰ ਲੈ ਕੇ ਇਹ ਹਿੱਕ ਥਾਪੜ ਕੇ ਬੋਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਫਤਿਹ ਜੀ।
ਜੀ, ਗੱਲਬਾਤ ਸਾਰੀ ਦੱਸ ਹੀ ਦਿੱਤੀ ਹੈ ਮੈਂ।
ਹਾਂਜੀ।
ਤੁਹਾਡੇ ਵੀ ਤੁਸੀਂ ਬੰਨ੍ਹ ਦੇ ਉੱਤੇ ਲੱਗੇ ਹੋਏ ਹੋ।
ਹਾਂਜੀ।
ਕੀ ਸੱਚਮੁੱਚ ਬੰਨ੍ਹ ਕਮਜ਼ੋਰ ਹੋਣ ਦਾ ਕਾਰਨ, ਢਿੱਗਾਂ ਡਿੱਗਾਂ ਦਾ ਕਾਰਨ ਮਾਈਨਿੰਗ ਹੈ?
ਮਾਈਨਿੰਗ ਹੀ ਇੱਕੋ ਇੱਕ ਕਾਰਨ ਹੈ ਜੀ। ਜੋ ਵੀ ਮਾਈਨਿੰਗ ਵੀ ਉਹ ਵੀ ਜਿਹੜੀ ਬੰਨ੍ਹ ਦੇ ਬਿਲਕੁਲ ਜੜ੍ਹਾਂ ਚੋਂ ਕੀਤੀ ਗਈ ਹੈ ਜੀ। 60-60 ਫੁੱਟ ਖੱਡੇ, ਡੂੰਘੀ ਖੁਦਾਈ ਕਰ ਕਰਕੇ ਐਨ ਪਿਓਰ ਚਿੱਟਾ ਸੋਨਾ ਜਿਹਨੂੰ ਆਪਾਂ ਚਿੱਟਾ ਸੋਨਾ ਕਹਿ ਸਕਦੇ ਰੇਤਾ, ਉਹ ਕੱਢ ਕੱਢ ਕੇ ਮਹਿੰਗੇ ਭਾਅ ਵੇਚਿਆ ਗਿਆ ਤੇ ਦੂਜੇ ਪਾਸੇ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਹੀ ਯਾਰ ਬੇਲੀਆਂ ਦੀਆਂ ਜ਼ਮੀਨਾਂ ਜਿਹੜੀਆਂ ਜੰਗਲਾਤ ਦੀ ਮਲਕੀਤੀ ਜੰਗਲਾਤ ਦੀ ਆ, ਪਰ ਕਬਜ਼ੇ ਉਹਨਾਂ ਦੇ ਰਿਸ਼ਤੇਦਾਰਾਂ ਦੇ, ਰਿਟਾਇਰਡ ਬਿਊਰੋਕ੍ਰੇਸੀ ਦੇ, IAS, IPS ਜਾਂ ਹੋਰ ਜਿੰਨੇ ਵੀ ਕੈਟਾਗਰੀਜ਼ ਹੈਗੀਆਂ ਨੇ, ਜ਼ਮੀਨਾਂ ਤੇ ਕਬਜ਼ੇ ਉਹਨਾਂ ਦੇ, ਰੇਤੇ ਤੇ ਕਬਜ਼ਾ ਸਿਆਸਤਦਾਨਾਂ ਦਾ।
ਜੀ, ਜੀ। ਜੀ, ਹਾਂ, ਹਾਂ,
ਇਹਨੇ ਪੰਜਾਬ ਨੂੰ ਡੁਬੋਤਾ ਜੀ। ਜਿੱਥੇ ਇਹ ਹੜ੍ਹਾਂ ਦੇ ਵਿੱਚ ਭਾਖੜੇ ਦੀ ਜਿਹੜੀ ਗਲਤ ਮੈਨੇਜਮੈਂਟ ਹੈ, ਮਿਸਮੈਨੇਜਮੈਂਟ ਹੈ ਜਾਂ ਝੂਠ ਹੈ ਜਾਂ ਫਿਰ ਇੱਕ ਬੜੇ ਤੌਰ ਤਰੀਕੇ ਨਾਲ ਕੀਤਾ ਗਈ ਕਾਰਵਾਈਆਂ, ਜਿੱਥੇ ਉਹ ਦੋਸ਼ੀ ਹੈ, ਉੱਥੇ ਉਸ ਤੋਂ ਦੂਜੇ ਨੰਬਰ ਤੇ ਜਿਹੜੀ ਸਭ ਤੋਂ ਵੱਡੀ ਦੋਸ਼ੀ ਹੈ ਇਹਨਾਂ ਹੜ੍ਹਾਂ ਦੀ, ਇਹਨਾਂ ਬੰਨਾਂ, ਦਰਿਆਵਾਂ ਦੇ ਬੰਨਾਂ ਨੂੰ ਟੁੱਟਣ ਦੀ, ਉਹ ਮਾਈਨਿੰਗ ਤੇ ਨਜਾਇਜ਼ ਕਬਜ਼ੇ ਹੈ ਜੀ।
ਹਾਂ,
ਪਾਣੀ ਨੇ ਆਉਣਾ ਜੀ।
ਜੀ।
ਪਾਣੀ ਛੱਡਤਾ, ਭਾਖੜੇ ਨੇ ਛੱਡਤਾ, ਭਾਖੜੇ ਤੋਂ ਛੱਡਿਆ ਪਾਣੀ ਸਤਲੁਜ ਦੇ ਵਿੱਚ ਆ ਗਿਆ। ਸਤਲੁਜ ਨੇ ਆਪਣੇ ਸਾਰੇ ਸਾਰੇ ਗੇਟ ਖੋਲ੍ਹਤੇ ਜੇ ਤਾਂ ਹੋਵੇ ਕੋਈ 5-7 ਹਜ਼ਾਰ ਕਿਊਸਿਕ ਪਾਣੀ, 10,000 ਕਿਊਸਿਕ ਹੋਵੇ, 20,000 ਕਿਊਸਿਕ ਹੋਵੇ, 40,000 ਕਿਊਸਿਕ ਹੋਵੇ, ਠੀਕ ਹੈ, ਕੋਈ ਗੱਲ ਨਹੀਂ।
ਜੀ। ਜੀ,
ਜਦੋਂ ਸਤਲੁਜ ਦੇ ਸਾਰੇ ਫਾਟਕ ਖੋਲ੍ਹੇ ਜਾਂਦੇ ਆ, ਇੱਕਦਮ ਤੋਂ ਕਿੰਨਾ ਪਾਣੀ ਆ ਜਾਂਦਾ? 1.5 ਲੱਖ ਤੋਂ ਲੈ ਕੇ 2 ਲੱਖ ਕਿਊਸਿਕ ਦੇ ਵਿੱਚ ਵਿੱਚ ਪਾਣੀ ਆ ਜਾਂਦਾ।
ਹਾਂ,
ਤੇ ਉਹ ਪਾਣੀ ਦਾ ਇੱਕ ਸੁਭਾਅ ਹੈ ਜੀ, ਪਾਣੀ ਹਮੇਸ਼ਾ ਨੀਵੇਂ ਪਾਸੇ ਵੱਲ ਨੂੰ ਜਾਂਦਾ ਹੈ।
ਜੀ, ਬਿਲਕੁਲ।
ਤੇ ਜਿੱਥੇ 60-60 ਫੁੱਟ ਖੁਦਾਈ ਹੋ ਗਈ ਤੇ ਸੁਭਾਵਿਕ ਹੈ ਜੀ, ਪਾਣੀ ਨੇ ਆਪਣੇ ਸੁਭਾਅ ਦੇ ਮੁਤਾਬਕ ਉਧਰ ਨੂੰ ਜਾਣਾ।
ਬਿਲਕੁਲ ਜਾਣਾ।
ਤੇ ਉਹ ਜਾ ਕੇ ਇੱਕਦਮ ਬੰਨਾਂ ਨੂੰ ਫਿਰ ਮਾਰਦਾ ਧੱਕਾ। ਤੇ ਬੰਨਾਂ ਦੇ ਨਾਲ ਪੈਂਦੀ ਹੈ ਖਾਰ।
ਜੀ।
ਤੁਸੀਂ ਯਕੀਨ ਨਹੀਂ ਮੰਨਣਾ ਜੀ, ਅਸੀਂ ਆਪਣੇ ਸਤਲੁਜ ਦਰਿਆ ਦੇ ਨਾਲ ਜਿਹੜੇ ਬੰਨ੍ਹ ਹੈ ਸਾਡੇ ਦੌਦਪੁਰ ਤੇ ਫੱਸਿਆਂ, ਪਾਣੀ ਦੀ ਡਾਇਰੈਕਸ਼ਨ ਨੂੰ ਚੇਂਜ ਕਰਨ ਵਾਸਤੇ।
ਹਾਂ,